ਇਹ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਆਂ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ, ਬੜੇ ਐਫਰਟ ਨਾਲ ਇਸ ਗਿਰੋਹ ਤੇ ਅ, ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ, ਜਿਹੜੀ ਅ, ਇੱਕ ਸੌ ਪਚਾਨਵੇਂ ਨੰਬਰ ਐਫ ਆਈ ਆਰ ਹੋਈ ਸੀਗੀ ਪਿਛਲੇ ਮਹੀਨੇ ਅ, ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ ਦੋ ਸੌ ਦੋ ਨੰਬਰ ਹੋਈ ਸੀ ਥਾਣਾ ਭਵਾਨੀਗੜ੍ਹ ਦੇ ਵਿੱਚ ਪਿਛਲੇ ਮਹੀਨੇ। ਇਹਨਾਂ ਦੇ ਅਰੈਸਟ ਤੋਂ ਬਾਅਦ ਸਾਨੂੰ ਪਤਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ, ਰੂਪਨਗਰ, ਅਮ, ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅ, ਅੰਬਾਲਾ ਤੇ ਯਮੁਨਾਨਗਰ ਹਰਿਆਣਾ ਦੇ ਵਿੱਚ। ਇਹ ਇੰਟਰਸਟੇਟ ਗੈਂਗ ਦੇ ਤਿੰਨ ਮੈਂਬਰ ਨੇ ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ। ਉਹਨਾਂ ਵਿੱਚੋਂ ਹੈ ਅਜੇ ਕੁਮਾਰ, ਅਮਿਤ ਸ਼ਰਮਾ ਤੇ ਸੁਨੀਲ ਕੁਮਾਰ। ਜਿਹੜੇ ਅ, ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ, ਇਹ ਬੱਤੀ ਤੇਤੀ ਸਾਲ ਦੀ ਉਮਰ ਦੇ ਨੇ ਤੇ ਇਹ ਮੋਹਾਲੀ ਦੇ ਰਹਿਣ ਵਾਲੇ ਨੇ। ਜਿਹੜਾ ਸੁਨੀਲ ਕੁਮਾਰ ਹੈ, ਇਹ ਛੱਤੀ ਸਾਲ ਦਾ ਹੈ ਤੇ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ, ਜੋ ਸਰਗਨਾ ਹੈ ਇਸ ਗਿਰੋਹ ਦਾ, ਉਸ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਤੇ ਜਿਹੜਾ ਸੁਨੀਲ ਕੁ- ਜਿਹੜਾ ਅ, ਅ, ਅਮਿਤ ਸ਼ਰਮਾ ਹੈ, ਉਸ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ ਇੱਕ ਲੱਖ ਰੁਪਏ, ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ। ਹੁਣ ਇਹਨਾਂ ਦੀ ਅਰੈਸਟ ਜੋ ਅ, ਪਾਉਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕੱਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾ ਲੈਣ। ਪਲੱਸ ਅਸੀਂ ਇਹ ਵੀ ਹੋਰ ਤਫਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ, ਅਗਰ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ। ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਅ, ਰੋਜ਼ਮਰਰਾ ਦੇ ਚੋਰੀਆਂ ਡਕੈਤੀਆਂ ਦੇ ਅ, ਮਾਮਲੇ ਸਾਹਮਣੇ ਆ ਰਹੇ, ਉਸ ਤੇ ਨੱਥ ਪੈਣ ਦਾ ਇੱਕ ਸੰਗਰੂਰ ਪੁਲਿਸ ਦਾ ਵੱਡਾ ਉਪਰਾਲਾ ਹੈ।
ਸਰ, ਇਹ ਕ੍ਰਾਈਮ ਕਰਦੇ ਕਿਵੇਂ ਸੀ ਇਹ? ਜਿਵੇਂ ਤੁਸੀਂ ਦੱਸਿਆ ਵੀ ਕੋਰੀਅਰ ਕੰਪਨੀਆਂ ਤੇ ਜਾ ਕੇ ਅਟੈਕ ਕਰਦੇ ਸੀ, ਕਿਸ ਤਰੀਕੇ ਦਾ ਪਲਾਨ ਸੀ ਉਹਨਾਂ ਦਾ, ਕਿਵੇਂ ਕੰਮ ਕਰਦੇ ਸੀ?
ਇਹਨਾਂ ਦਾ ਫੋਕਸ ਇਹੀ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਆਂ ਹੈ, ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ, ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਅ, ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ, ਉਸ ਦੀ ਇਹ ਚੋਰੀ ਕਰ ਦਿੰਦੇ ਸੀ।
ਪ੍ਰੋਡਕਟ ਚੱਕਦੇ ਸੀ ਉਹਨਾਂ ਦੇ ਕੋਰੀਅਰ ਦੇ, ਮਤਲਬ ਜਿਹੜੇ?
ਨਹੀਂ ਜੀ, ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਕੋਈ ਚੀਜ਼ ਮਿਲ ਜਾਏ, ਉਹ ਚੀਜ਼ ਚੱਕਦੇ ਸੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਇਹਨਾਂ ਤੇ ਹਾਂਜੀ, ਜਿਹੜਾ ਅਜੇ ਕੁਮਾਰ ਸਰਗਨਾ ਹੈ, ਉਸ ਤੇ ਚਾਰ ਮੁਕੱਦਮੇ ਪਹਿਲਾਂ ਤੋਂ ਦਰਜ ਨੇ। ਜਿਹੜਾ ਅਮਿਤ ਸ਼ਰਮਾ ਹੈ, ਉਸ ਤੇ ਤਿੰਨ ਮੁਕੱਦਮੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁਕੱਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕੱਦਮੇ ਮੋਹਾਲੀ ਜ਼ਿਲ੍ਹੇ ਦੇ ਨੇ।
ਕਾਰਨ ਕੀ ਕੋਰੀਅਰ ਕੰਪਨੀ ਨੂੰ ਇਹ ਨਿਸ਼ਾਨਾ ਬਣਾਉਂਦੀ ਸੀ ਸਰ?
ਇਹਨਾਂ ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ, ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ, ਬਟ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ। ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ, ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ।
ਬੈਂਕ ਤੋਂ ਛੁੱਟੀ
ਹਾਂ ਜੀ।
ਕਿਵੇਂ ਦੇਖਦੇ ਹੋ ਕਿ ਜਿਵੇਂ ਅਜੇ ਕੁਮਾਰ ਨੇ, ਜਿਹੜੇ ਮਕੈਨੀਕਲ ਇੰਜੀਨੀਅਰ ਨੇ, ਮਤਲਬ ਬੇਰੁਜ਼ਗਾਰੀ ਵੀ ਤੁਹਾਨੂੰ ਲੱਗਦਾ ਹੈਗਾ ਵੀ ਜਿਵੇਂ ਇਹਦੇ ਮਸਲੇ 'ਚ ਹੋ ਸਕਦਾ ਹੈ?
ਨਹੀਂ ਜੀ, ਬੇਸਿਕਲੀ ਤਾਂ ਇਹਨਾਂ ਦੇ 'ਚ ਇਹ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਮਿਲ ਕੇ ਆਸਾਨੀ ਨਾਲ ਪੈਸੇ ਕਮਾਉਣ ਦੇ ਵਿਚਾਰ ਨਾਲ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜੀ।
ਸਰ, ਇਨ- ਇਹਨਾਂ ਦੇ ਨਾਲ ਸਰ ਹੋਰ ਵੀ ਬੰਦੇ ਅ, ਨਾਲ ਲੱਗ ਸ- ਹੋ ਹੋ ਸਕਦੇ ਨੇ?
ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮ- ਮੈਂਬਰ ਹੀ ਹੈਗੇ, ਜਿਹੜੇ ਸਰਗਨਾ ਹੈਗੇ ਅਜੇ ਕੁਮਾਰ, ਉਹਨਾਂ ਨਾਲ ਦੋ ਮੈਂਬਰ ਹੋਰ ਸੀਗੇ ਤੇ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਣ। ਹਲੇ ਸਾਡੇ ਸਾਹਮਣੇ ਇਹ ਅੱਠ ਮੁਕੱਦਮੇ ਆਏ ਨੇ। ਅਸੀਂ ਹੋਰ ਤਫਤੀਸ਼ ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਰਿਕਾਰਡ ਸਾਹਮਣੇ ਆਏਗਾ, ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ।
ਇਹ ਬੰਦੇ ਵੱਧ ਵੀ ਸਕਦੇ ਨੇ?
ਨਹੀਂ ਜੀ, ਹਲੇ ਤੱਕ ਇਹ ਮੈਂਬਰ ਤਿੰਨ ਹੀ ਹੈਗੇ।
ਤਿੰਨ ਹੀ।
ਔਰ ਇਹ- ਔਰ ਹੁਣੇ ਤੱਕ ਦੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ।
ਹੁਣ ਤੱਕ ਕਿੰਨਾ ਕੈਸ਼ ਜਿਹੜਾ ਇਹਨਾਂ ਨੇ ਲੁੱਟਿਆ? ਕਿਉਂਕਿ ਤਿੰਨ ਲੱਖ ਸੰਗਰੂਰ ਦਾ ਜੀ, ਇੰਨੀਆਂ ਸਾਰੀਆਂ ਵਾਰਦਾਤਾਂ ਮੰਨ ਗਏ ਤਾਂ ਕੈਸ਼ ਵੀ ਮੰਨੇ ਹੋਣੇ ਵੀ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਲੁੱਟਿਆ, ਉਹ ਟੋਟਲ ਕਿੰਨਾ ਕੈਸ਼?
ਇਹਨਾਂ ਨੇ ਜੀ ਨਹੀਂ, ਉਹ ਹਲੇ ਤਫਤੀਸ਼ ਚੱਲ ਰਹੀ ਹੈ। ਰਿਕਵਰੀ ਜਿਹੜੀ ਹੈ ਉਹ ਇੱਕ ਲੱਖ ਰੁਪਏ ਦੀ ਹੋਈ ਹੈ ਹਲੇ ਤੱਕ।
ਕੈਸ਼ ਨਹੀਂ ਪਤਾ ਲੱਗਿਆ ਵੀ?
ਜਿਹੜੀ ਕੈਸ਼ ਨਹੀਂ, ਉਹ ਰਿਕ- ਉਹ ਹਲੇ ਇਨਵੈਸਟੀਗੇਸ਼ਨ ਦਾ ਮੁੱਦਾ ਹੈ।
ਗ੍ਰਿਫਤਾਰ ਕਿੱਥੋਂ ਕੀਤੇ ਗਏ ਨੇ?
ਸੰਗਰੂਰ ਤੋਂ ਹੀ।
ਗੁਰਵਿੰਦਰ ਸਿੰਘ ਦਾ ਕੀ ਰੋਲ ਹੈ ਜੀ, ਜਿਹਦੀ ਅਰੈਸਟ ਬਾਕੀ?
ਉਹ ਜੀ, ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ, ਉਸ ਦਾ ਹਲੇ ਅਸੀਂ ਅ, ਜਦੋਂ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਏਗੀ, ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ, ਉਸ ਤੇ ਬਾਅਦ ਸਾਨੂੰ ਅ, ਹੋਰ ਕਲੈਰਿਟੀ ਹੋਏਗੀ, ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ।
ਅਕਿਊਜ਼ਡ ਦੋ ਫੜੇ ਨੇ, ਤਿੰਨ?
ਤਿੰਨ।
ਤੇ ਇੱਥੇ ਫੋਟੋ ਵਿੱਚ ਦੋ ਸੀ।
ਬਟ ਇੱਕ ਹੋਰ ਵੀ ਅਕਿਊਜ਼ਡ ਹੈਗਾ ਜੀ, ਤਿੰਨ ਫੜੇ ਅਸੀਂ।
ਠੀਕ ਹੈ।
ਠੀਕ।
ਸਰ, ਉਹਨਾਂ ਨੂੰ ਇੱਕ ਸ਼ਾਟ ਲੈ ਲਈ ਪਿੱਛੇ।
ਹਾਂਜੀ, ਪਲੀਜ਼ ਸ਼ਾਰਟ।
ਕਿਉਂਕਿ ਚੋਰੀ ਨੂੰ ਲੈ ਕੇ ਜੋ ਪ੍ਰੈਸ ਔਰ ਮੀਡੀਆ ਚ ਆ ਰਿਹਾ ਬਾਹਰ ਬਾਹਰ ਤਾਂ ਸਰ ਡੇਲੀ ਮਾਰਨਿੰਗ ਪਹਿਲਾਂ ਸੱਤ ਵਜੇ ਇਸੇ ਚੀਜ਼ ਦੀ ਹੁੰਦੀ ਹੈ ਵੀ ਬਰੀਫਿੰਗ ਕਿ ਇਹਨਾਂ ਬਾਰੇ ਆਪਾਂ ਕੀ ਕਰ ਰਹੇ ਹਾਂ। ਤਾਂ ਜਦੋਂ ਅਸੀਂ ਹਾਰਡ ਵਰਕ ਕੀਤਾ ਤਾਂ ਆਪਣੇ
ਨਹੀਂ, ਉਸ ਦੇ ਬਾਰੇ ਹਰਿਆਣਾ ਜਿਹੜਾ ਮੁਕੱਦਮੇ ਸੀਗੇ, ਉਹ ਟਰੇਸ ਅਸੀਂ ਕੀਤੇ ਹੈਗੇ। ਅਗਰ ਇਹ ਪਹਿਲਾਂ ਜੇਲ੍ਹ 'ਚ ਰਹਿ ਕੇ ਗਏ ਹੈ ਨਹੀਂ, ਉਸ ਦੇ ਬਾਰੇ ਅਸੀਂ ਤਫਤੀਸ਼ ਇਹਨਾਂ 'ਚ ਹੋਰ ਪਤਾ ਕਰਾਂਗੇ।
ਸਰ, ਪਹਿਲਾਂ ਰੈਕੀ ਵਗੈਰਾ ਕਰਦੇ ਸੀ, ਕਿਸ ਤਰ੍ਹਾਂ ਦੀ ਹੁੰਦੀ ਸੀ?
ਪਹਿਲਾਂ ਜੀ ਇਹ ਅਹ, ਕਰਕੇ ਆਪਣਾ ਸਟੱਡੀ ਕਰਕੇ ਟਾਰਗੇਟ ਉਸ ਦੇ ਬਾਰੇ ਇਹਨਾਂ ਨੇ ਅਹ, ਜਿਹੜਾ ਤੁਸੀਂ ਕਹਿ ਸਕਦੇ ਹੋ ਹਾਹਾਕਾਰ ਮਚਾਈ ਹੋਈ ਸੀ ਸੀਗਾ ਕਿ ਪਾਰਟਿਕੂਲਰ ਕਦੇ ਕਿਤੇ ਇਹਨਾਂ ਨੂੰ ਘੱਟ ਵੀ ਮਿਲ ਜਾਂਦਾ ਸੀ, ਕਈ ਥਾਂ ਤੇ ਇਹਨਾਂ ਨੂੰ ਵੱਧ ਪੈਸੇ ਵੀ ਮਿਲ ਜਾਂਦੇ ਸੀ।
ਇੱਕ ਲੱਖ ਦੀ ਰਿਕਵਰੀ ਕੋਈ ਜ਼ਿਆਦਾ ਨਹੀਂ?
ਨਹੀਂ ਤਾਂ ਉਹ ਜੀ ਹੁਣੇ ਇਨੀਸ਼ੀਅਲੀ ਹੋਈ ਹੈਗੀ ਨਾ ਜੀ, ਕਿਉਂਕਿ ਇੱਕਦਮ ਤਾਂ ਅਗਰ ਤੁਸੀਂ ਦੇਖੋ ਕਿ ਅਗਰ ਜਿਹੜਾ ਪੈਸਾ ਹੈਗਾ ਉਹਨੂੰ ਤਾਂ ਭਾਵੇਂ ਕਹਿੰਦੇ ਜੀ ਕਿ ਕੁਝ ਵੀ ਰਿਕਵਰੀ ਨਾ ਹੁੰਦੀ, ਬਟ ਉਹ ਵੀ ਟਰੇਸ ਕਰਕੇ ਜਿਨ੍ਹਾਂ ਨਾਲ ਇਹ ਅ, ਦਾਖਲ ਹੁੰਦੇ ਸੀ ਦੁਕਾਨਾਂ ਦੇ ਵਿੱਚ, ਕੋਰੀਅਰ ਸ਼ਾਪਸ ਦੇ ਵਿੱਚ। ਇਹਨਾਂ ਦੇ ਵਿੱਚ ਇਹ ਮੁੱਖ ਸਰਗਨਾ ਹੈਗਾ ਇਹਨਾਂ ਦਾ ਅਜੇ ਕੁਮਾਰ, ਜਿਹਦੀ ਉਮਰ ਦਾ ਮਿਲੀ।
ਸਰ, ਇਹਦਾ ਆਪਸ ਵਿੱਚ ਸੰਪਰਕ ਕਿਵੇਂ ਹੋਇਆ ਜੀ?
ਇੱਕ ਅ, ਦੋ ਬੰਦੇ ਤਾਂ ਮੁਹਾਲੀ ਦੇ ਰਹਿਣ ਵਾਲੇ ਨੇ, ਇੱਕ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈਗਾ ਤੇ ਤਿੰਨੋਂ ਤਿੰਨਾਂ ਨੂੰ ਅ, ਪਿੱਛੇ ਤੋਂ ਇੱਕ ਦੂਜੇ ਦੇ ਨੋਨ ਨੇ ਤੇ ਫਿਰ ਇਹਨਾਂ ਨੇ ਡਿਸਾਈਡ ਕੀਤਾ ਕਿ ਇਸ ਵਾਰਦਾਤ ਨੂੰ ਕਰਕੇ ਦੋ ਹਜ਼ਾਰ ਬਾਈ ਤੋਂ।